ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਆਪਾਂ ਬਣਾਵਾਂਗੇ ਗੋਭੀ ਦੀ ਸਬਜ਼ੀ। ਗੋਭੀ ਦੀ ਸਬਜ਼ੀ ਦੇ ਸਾਰਾ ਮਟੀਰੀਅਲ ਆਪਾਂ ਇਕੱਠਾ ਕਰ ਲਿਆ ਆ। ਗੋਭੀ ਧੋ ਕੇ ਲਈ ਆ ਮੈਂ, ਕੱਟ ਕੇ ਧੋਤੀ ਆ। ਤੇ ਆਹ ਲੈ ਦੋ ਮੀਡੀਅਮ ਸਾਈਜ਼ ਦੇ ਪਿਆਜ਼, ਦੋ ਮੀਡੀਅਮ ਸਾਈਜ਼ ਦੇ ਆਲੂ ਤੇ ਲਸਣ ਦਾ ਪੇਸਟ ਤੇ ਕੱਟਿਆ ਹੋਇਆ ਅਦਰਕ। ਇਹਦੇ ਵਿੱਚ ਘੀ ਪਾ ਲਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਜੀਰਾ, ਫਿਰ ਆਪਾਂ ਪਾਵਾਂਗੇ ਅਦਰਕ ਦੀ ਪੇਸਟ, ਲਸਣ ਦੀ, ਸੌਰੀ, ਲਸਣ ਨੂੰ ਹਲਕਾ ਜਿਹਾ ਭੁੰਨਾਂਗੇ। ਨਾਲ ਪਾਵਾਂਗੇ ਆਪਾਂ ਅਦਰਕ। ਅਦਰਕ ਮੈਂ ਕੱਟ ਕੇ ਲਿਆ। ਕਰਕੇ ਮੈਂ ਹੁਣ ਵਿੱਚ ਕੱਟੇ ਹੋਏ ਪਿਆਜ਼ ਪਾ ਰਹੀ ਹਾਂ। ਹੁਣ ਆਪਣਾ ਜਿਹੜਾ ਤੜਕਾ ਆ, ਉਹ ਹਲਕਾ ਜਿਹਾ ਬਰਾਊਨ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਲਦੀ, ਸਵਾਦ ਅਨੁਸਾਰ ਨਮਕ ਤੇ ਆਪਾਂ ਪਾਵਾਂਗੇ ਵਿੱਚ ਇਹਦੇ ਹਰੀ ਮਿਰਚ। ਨਾਲ ਆਪਾਂ ਥੋੜੀ ਜਿਹੀ ਪਾਵਾਂਗੇ ਕਸਤੂਰੀ ਮੇਥੀ। ਹੁਣ ਹਲਕਾ ਜਿਹਾ ਇਹਨੂੰ ਭੁੰਨਾਂਗੇ।
ਮਸਾਲੇ ਆਪਣੇ ਭੁੱਜ ਗਏ ਆ ਐਨ ਚੰਗੀ ਤਰ੍ਹਾਂ। ਤੜਕੇ ਨੇ ਘੇ ਛੱਡਿਆ ਹੋਇਆ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਹਿਲਾਂ ਕੱਟੇ ਹੋਏ ਆਲੂ। ਆਲੂਆਂ ਨੂੰ ਮੀਡੀਅਮ ਫਲੇਮ ਤੇ 5 ਕੁ ਮਿੰਟ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ, ਭੁੰਨਾਂਗੇ। ਢੱਕ ਕੇ ਪਕਾਵਾਂਗੇ। ਆਲੂ ਆਪਣੇ ਹੋ ਗਏ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਗੋਭੀ। ਔਰ ਫਲੇਮ ਜਿਹੜਾ ਸਿਮ ਤੇ ਕਰਾਂਗੇ। ਕਰਤੀ ਆ ਸਬਜ਼ੀ ਵਿੱਚ ਇਹਦੇ ਗੋਭੀ, ਤੇ ਹੁਣ ਆਪਾਂ ਇਹਨੂੰ ਢੱਕ ਕੇ ਥੋੜ੍ਹੀ ਦੇਰ ਲਈ, ਹੁਣ ਆਪਾਂ ਸਬਜ਼ੀ ਨੂੰ ਦੇਖਦੇ ਹਾਂ। ਸਬਜ਼ੀ ਆਲਮੋਸਟ ਆਪਣੀ ਰੈਡੀ ਆ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਗਰਮ ਮਸਾਲਾ ਤੇ ਹਰਾ ਧਨੀਆ ਕੱਟਿਆ ਹੋਇਆ। ਕਰਦੇ ਆ, ਆਪੋ ਆਪਣੀ ਹਰ ਇੱਕ ਦੀ ਪਸੰਦ ਹੈ, ਪਰ ਮੈਂ ਸਬਜ਼ੀ ਜਿਹੜੀ ਆ ਉਹ ਐਦਾਂ ਖੜਵੀਂ ਥੋੜ੍ਹੀ ਰੱਖਦੀ ਹੁੰਦੀ ਆ। ਹੁਣ ਆਪਾਂ ਉੱਤੇ ਪਾਤਾ ਹਰਾ ਧਨੀਆ। ਸਬਜ਼ੀ ਹੁਣ ਆਪਣੀ ਬਣ ਕੇ ਤਿਆਰ ਆ। ਹੁਣ ਆਪਾਂ ਅਗਲੀ ਵੀਡੀਓ 'ਚ ਫਿਰ ਮਿਲਾਂਗੇ ਨਵੀਂ ਰੈਸਪੀ ਦੇ ਨਾਲ।